ਜੀ ਹਾਂ, ਹਿੰਦੂ ਮੁਸਲਿਮ ਪਰਿਵਾਰਾਂ ਦੇ ਵਿੱਚ ਆਮਦਨ ਦਾ ਜਿਹੜਾ ਫਰਕ ਹੈ, ਉਹ ਤੇਜ਼ੀ ਦੇ ਨਾਲ ਘਟਦਾ ਜਾ ਰਿਹਾ ਹੈ। ਦੋਵਾਂ ਭਾਈਚਾਰਿਆਂ ਦੇ ਪਰਿਵਾਰਾਂ ਦੇ ਵਿੱਚ ਅੰਤਰ 7 ਸਾਲਾਂ ਦੇ ਵਿੱਚ 87% ਤੋਂ ਘਟ ਕੇ ਸਿਰਫ 250 ਰੁਪਏ ਰਹਿ ਗਿਆ ਹੈ। 2016 ਦੇ ਵਿੱਚ 1917 ਰੁਪਏ ਪ੍ਰਤੀ ਮਹੀਨਾ ਇਹ ਹੋਇਆ ਕਰਦਾ ਸੀ। ਇਹ ਅੰਕੜੇ ਗੈਰ ਮੁਨਾਫੇ ਵਾਲੀ ਸੰਸਥਾ People's Research on India's Consumer Economy Price ਦੇ ਸਰਵੇਖਣ ਦੇ ਵਿੱਚ ਸਾਹਮਣੇ ਆਏ ਨੇ। ਦੇਸ਼ ਦੇ ਵਿੱਚ ਮੁਸਲਮਾਨਾਂ ਦੀ ਸਾਲਾਨਾ ਆਮਦਨ ਦੇ ਵਿੱਚ 28%, ਹਿੰਦੂਆਂ ਦੀ 19% ਅਤੇ ਸਿੱਖਾਂ ਦੀ 57% ਵਾਧਾ ਦਰਜ ਕੀਤਾ ਗਿਆ ਹੈ। ਇਸ ਇਕਨੋਮਿਕ ਥਿੰਕ ਟੈਂਕ ਨੇ ਇਹ ਸੈਂਪਲ ਸਰਵੇ ਦੇਸ਼ ਦੇ 165 ਜ਼ਿਲ੍ਹਿਆਂ ਦੇ 1944 ਪਿੰਡਾਂ ਦੇ 2,01,900 ਪਰਿਵਾਰਾਂ ਦੇ ਵਿੱਚ ਕੀਤਾ। 7 ਸਾਲਾਂ ਦੇ ਵਿੱਚ ਮੁਸਲਿਮ ਪਰਿਵਾਰਾਂ ਦੀ ਸਾਲਾਨਾ ਆਮਦਨ 2.73 ਲੱਖ ਰੁਪਏ ਤੋਂ 27.7% ਵੱਧ ਕੇ 3.49 ਲੱਖ ਰੁਪਏ ਹੋ ਗਈ ਹੈ। ਇਸ ਦੌਰਾਨ ਹਿੰਦੂਆਂ ਦੀ ਆਮਦਨ ਦੇ ਵਿੱਚ 2.96 ਲੱਖ ਰੁਪਏ ਤੋਂ 18.8% ਤੋਂ ਵੱਧ ਕੇ 3.52 ਲੱਖ ਰੁਪਏ ਦੇ ਵਿੱਚ ਵਾਧਾ ਜੋ ਹੈ, ਉਹ ਦਰਜ ਕੀਤਾ ਗਿਆ। ਪ੍ਰਾਈਸ ਦੇ ਮੁਤਾਬਿਕ ਆਰਥਿਕ ਤੌਰ ਦੇ ਉੱਪਰ ਕਮਜ਼ੋਰ ਵਰਗਾਂ ਦੀ ਆਮਦਨ ਉਹਨਾਂ ਲੋਕਾਂ ਦੇ ਮੁਕਾਬਲੇ ਜ਼ਿਆਦਾ ਵਧੀ ਹੈ ਜੋ ਪਹਿਲਾਂ ਨਾਲੋਂ ਜ਼ਿਆਦਾ ਕਮਾਈ ਕਰ ਰਹੇ ਸੀ। ਕੋਵਿਡ ਤੋਂ ਪਹਿਲਾਂ ਦੇਸ਼ ਦੀ ਆਮਦਨ ਦੇ ਵਿੱਚ ਸਭ ਤੋਂ ਘੱਟ 20% ਲੋਕਾਂ ਦਾ ਹਿੱਸਾ ਸਿਰਫ 3% ਰਿਹਾ ਸੀ, ਜੋ ਕਿ 2022-23 ਦੇ ਵਿੱਚ ਵੱਧ ਕੇ 6.5% ਦਰਜ ਕੀਤਾ ਗਿਆ। ਇਸ ਦੇ ਮੁਕਾਬਲੇ ਚੋਟੀ ਦੇ 20% ਆਮਦਨੀ ਸਮੂਹਾਂ ਦੇ ਵਿੱਚ ਹਿੱਸਾ 52% ਤੋਂ ਘਟ ਕੇ ਸਿਰਫ 45% ਹੀ ਰਹਿ ਗਿਆ। ਜਿਵੇਂ-ਜਿਵੇਂ ਉੱਚੇ ਤਬਕੇ ਦੀ ਆਮਦਨ ਦਾ ਹਿੱਸਾ ਘਟਦਾ ਗਿਆ, ਗਰੀਬ ਅਤੇ ਮੱਧ ਵਰਗ ਦੀ ਆਮਦਨ ਵੱਧਦੀ ਗਈ। ਇਸ ਦਾ ਲਾਭ ਸਾਰੇ ਵਰਗਾਂ ਨੂੰ ਮਿਲਿਆ। ਸਰਕਾਰ ਦੇ ਮੁਫਤ ਅਨਾਜ ਯੋਜਨਾ, ਕਿਸਾਨ ਸਨਮਾਨ ਨਿਧੀ ਅਤੇ ਆਵਾਸ ਯੋਜਨਾਵਾਂ ਨੇ ਵੀ ਸਮਾਜਿਕ ਆਰਥਿਕ ਫਰਕ ਨੂੰ ਕੁਝ ਹੱਦ ਤੱਕ ਘਟਾਉਣ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਹੈ। ਘੱਟ ਗਿਣਤੀਆਂ, ਖਾਸ ਕਰਕੇ ਮੁਸਲਿਮ ਭਾਈਚਾਰਾ ਅਤੇ ਆਰਥਿਕ ਤੌਰ ਦੇ ਉੱਪਰ ਕਮਜ਼ੋਰ ਵਰਗ ਦੇ ਵਿੱਚ ਹਮੇਸ਼ਾ ਤੋਂ ਗਿਣਿਆ ਗਿਆ ਹੈ। ਇਸ ਲਈ ਮੁਸਲਿਮ ਪਰਿਵਾਰਾਂ ਨੂੰ ਹੇਠਲੇ ਵਰਗਾਂ ਦੇ ਤੁਲਨਾਤਮਕ ਉਥਾਨ ਦਾ ਵਧੇਰੇ ਲਾਭ ਹੋਇਆ ਹੈ। ਧਾਰਮਿਕ ਆਧਾਰ ਦੇ ਉੱਪਰ ਦੇਖੀਏ ਤਾਂ ਜਿੰਨੇ ਹਿੰਦੂ ਪਰਿਵਾਰਾਂ ਦੇ ਵਿੱਚ ਸਰਵੇਖਣ ਹੋਇਆ, ਉਹਨਾਂ ਦੇ ਵਿੱਚੋਂ 21% ਗ੍ਰੈਜੂਏਟ ਪਾਏ ਗਏ ਅਤੇ ਸਿਰਫ 21% ਪਰਿਵਾਰ ਅਜਿਹੇ ਪਾਏ ਗਏ ਜਿੱਥੇ ਕੋਈ ਨੌਕਰੀ ਕਰਦਾ ਸੀ। SC ST ਸ਼੍ਰੇਣੀ ਦੇ ਨਾਲ ਸੰਬੰਧਿਤ ਗ੍ਰੈਜੂਏਟ ਪਰਿਵਾਰਾਂ ਦੇ ਮੁਕਾਬਲੇ ਨੌਕਰੀਆਂ ਕਰਨ ਵਾਲੇ ਪਰਿਵਾਰਾਂ ਦੇ ਵਿੱਚ ਸਭ ਤੋਂ ਵੱਧ ਦਾ ਜਿਹੜਾ ਵਾਧਾ ਹੈ, ਉਹ ਦਰਜ ਕੀਤਾ ਗਿਆ। SC ST ਸ਼੍ਰੇਣੀ ਦੇ ਵਿੱਚ ਕ੍ਰਮਵਾਰ 17% ਤੋਂ ਲੈ ਕੇ 11% ਤੱਕ ਜਿਹੜੇ ਲੋਕ ਨੇ, ਉਹ ਗ੍ਰੈਜੂਏਟਸ ਗਿਣੇ ਗਏ ਨੇ, ਜਦੋਂ ਕਿ 18% SC ਅਤੇ 15% ST ਵਰਗ ਦੇ ਪਰਿਵਾਰਾਂ ਦੇ ਕੋਲ ਨੌਕਰੀਆਂ ਸੀ। OBC ਸ਼੍ਰੇਣੀ ਦੇ 20% ਪਰਿਵਾਰਾਂ ਦੇ ਵਿੱਚ ਗ੍ਰੈਜੂਏਟ ਸੀ, ਪਰ 18% ਪਰਿਵਾਰਾਂ ਦੇ ਵਿੱਚ ਕੰਮ ਕਰਨ ਵਾਲੇ ਲੋਕ ਮਿਲੇ। ਇਹ ਅੰਤਰ ਜਨਰਲ ਵਰਗ ਦੇ ਵਿੱਚ ਸਭ ਤੋਂ ਜ਼ਿਆਦਾ ਵੇਖਣ ਨੂੰ ਮਿਲਿਆ। ਇਹਨਾਂ ਦੇ ਵਿੱਚੋਂ 29% ਪਰਿਵਾਰਾਂ ਦੇ ਵਿੱਚ ਗ੍ਰੈਜੂਏਟ ਹਨ, ਪਰ ਸਿਰਫ 26% ਪਰਿਵਾਰਾਂ ਦੇ ਵਿੱਚ ਰੁਜ਼ਗਾਰ ਵਾਲੇ ਲੋਕ ਦਰਜ ਕੀਤੇ ਗਏ। 2016 ਦੇ ਵਿੱਚ ਹਿੰਦੂਆਂ ਦੀ ਮਾਸਿਕ ਆਮਦਨ 24,667 ਰੁਪਏ ਸੀ, ਅਤੇ ਮੁਸਲਮਾਨਾਂ ਦੀ 22,750 ਰੁਪਏ। 2023 ਦੇ ਵਿੱਚ ਹਿੰਦੂਆਂ ਦੀ 29,333 ਰੁਪਏ ਅਤੇ ਮੁਸਲਮਾਨਾਂ ਦੀ 29,083 ਰੁਪਏ ਦਰਜ ਕੀਤੀ ਗਈ। ਦੇਸ਼ ਦੇ 60 ਲੱਖ ਸਿੱਖ ਪਰਿਵਾਰਾਂ ਦੀ ਸਾਲਾਨਾ ਆਮਦਨ ਦੇ ਵਿੱਚ 57.4% ਦਾ ਵਾਧਾ ਦਰਜ ਕੀਤਾ ਗਿਆ ਹੈ, ਜੋ ਕਿ 7 ਸਾਲਾਂ ਦੇ ਵਿੱਚ ਸਭ ਤੋਂ ਵੱਧ ਹੈ। ਇਹ 4.40 ਲੱਖ ਤੋਂ ਵੱਧ ਕੇ 6.93 ਲੱਖ ਹੋ ਗਿਆ। ਹੋਰ ਭਾਈਚਾਰਿਆਂ ਦੇ ਲਈ, ਜਿਸ ਵਿੱਚ ਜੈਨ, ਪਾਰਸੀ ਅਤੇ ਹੋਰ ਛੋਟੇ ਭਾਈਚਾਰੇ ਆਉਂਦੇ ਨੇ, ਉਹਨਾਂ ਦੀ ਸਾਲਾਨਾ ਆਮਦਨ 3.64 ਲੱਖ ਰੁਪਏ ਤੋਂ 5.57 ਲੱਖ ਰੁਪਏ ਤੱਕ ਅਤੇ 53.2% ਦੇ ਵਾਧੇ ਦੇ ਨਾਲ ਦਰਜ ਕੀਤੀ ਗਈ ਹੈ। ਪ੍ਰਾਈਸ ਦੀ Report ਦੇ ਮੁਤਾਬਿਕ ਇਹ ਭਾਈਚਾਰੇ ਪਹਿਲਾਂ ਹੀ ਸਭ ਤੋਂ ਅਮੀਰ ਦਰਜ ਕੀਤੇ ਜਾ ਚੁੱਕੇ ਸੀ। ਉਹਨਾਂ ਨੂੰ ਦੇਸ਼ ਦੀਆਂ ਆਰਥਿਕ ਗਤੀਵਿਧੀਆਂ ਦੇ ਵਿੱਚ ਉਛਾਲ ਦਾ ਸਭ ਤੋਂ ਜ਼ਿਆਦਾ ਫਾਇਦਾ ਹਮੇਸ਼ਾ ਤੋਂ ਹੁੰਦਾ ਰਿਹਾ ਹੈ। ਤਾਂ ਖੈਰ, ਇਸ ਸਭ ਦੇ ਦਰਮਿਆਨ ਜਿੱਥੇ ਇਹ ਇੰਡੈਕਸ ਸ਼ੋਅ ਕਰ ਰਿਹਾ ਹੈ ਕਿ ਦੇਸ਼ ਦੇ ਵਿੱਚ ਮੁਸਲਮਾਨਾਂ ਦੀ ਸਾਲਾਨਾ ਆਮਦਨ 28%, ਹਿੰਦੂਆਂ ਦੀ 19% ਅਤੇ ਸਿੱਖਾਂ ਦੀ ਸਭ ਤੋਂ ਜ਼ਿਆਦਾ 57% ਦਰਜ ਕੀਤੀ ਗਈ ਹੈ, ਤਾਂ ਇਸ Report ਦੇ ਖੁਲਾਸਿਆਂ ਤੋਂ ਤੁਸੀਂ ਕੀ ਸਮਝਦੇ ਹੋ ਅਤੇ ਇਸ ਦੇ ਬਾਰੇ ਵਿੱਚ ਕੀ ਕਹਿਣਾ ਚਾਹੋਗੇ? ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।